ਸਿੱਧੀ ਹੋਈ।
ਸਿੱਧੀ ਖਾਓ ਸਲਾਦ।
ਬੜੀ ਬੱਕ ਬੱਕੀ ਜੀ ਹੁੰਦੀ ਹੈ।
ਕੀ ਗੱਲਾਂ ਕਰਦੇ ਹੋ ਫਰੂਕੀ ਜੀ, ਤੁਸੀਂ ਖਾ ਕੇ ਦੇਖੋ।
ਨਹੀਂ, ਮੈਂ ਖਾਧੀ ਹੈ।
ਤੁਸੀਂ ਦੇਖੋ ਖਾ ਕੇ।
ਬੱਕ ਬੱਕੀ ਜੀ ਹੁੰਦੀ ਹੈ ਜੀ।
ਤੁਸੀਂ ਖਾ ਕੇ ਦੇਖੋ, ਤੁਸੀਂ ਯੋਧਾ ਜੀ ਦੇ ਦਰਸ਼ਨ ਦੇ ਨਾਲ ਨਹੀਂ ਖਾਧੀ ਹੋਣੀ, ਸਿੱਧੀ ਖਾ ਲੈਣੀ ਹੋਣੀ। ਹੁਣ ਦੇਖੋ, ਹੈਗੀ ਬਕ ਬਕੀ?
ਮੈਨੂੰ ਤਾਂ ਬੱਕ ਬੱਕੀ ਲੱਗੀ।
ਫਿਰ ਆਹ ਜਿਹੜਾ ਸੇਂਧਾ ਨਮਕ ਪਿਆ, ਇਹ ਵੀ ਬਹੁਤ ਵੱਡਾ ਚਰਚਾ ਵੀ ਸੇਂਧਾ ਨਮਕ ਵਧੀਆ ਕਿ ਚਿੱਟਾ ਨੂਣ ਵਧੀਆ।
ਠੀਕ ਹੈ।
ਜਿਹੜਾ ਚਿੱਟਾ ਨੂਣ ਆ, ਉਹਦੇ ਆਪਦੇ ਗੁਣ ਨੇ।
ਵੈਸੇ ਹੁਣ ਟੇਸਟ ਵਧੀਆ ਹੈ।
ਇਹ ਇਹੀ ਫਰਕ ਹੈ ਜੀ, ਇਹੀ ਫਰਕ ਆ, ਬਸ ਬਸ ਬਸ। ਦੇਖੋ, ਇਹ ਕੈਮਰੇ ਦੇ ਉੱਤੇ ਗੱਲ ਕਿੰਨੀ ਪਿਆਰੀ ਕੈਪਚਰ ਹੋਈ।
ਠੀਕ ਹੈ।
ਵੀ ਇੱਕ ਵਾਰੀ ਵਾਸਤੇ ਤਾਂ ਲੱਗੀ ਬਕ ਬਕੀ, ਪਰ ਬਾਅਦ ਚੋਂ ਪਤਾ ਲੱਗਿਆ ਵੀ ਠੀਕ ਹੈ ਜੀ, ਠੀਕ ਹੈ। ਹੁਣ ਫਰੂਕੀ ਜੀ, ਜਿਹੜਾ ਆਪਾਂ ਇਹਦਾ ਗਲਾਸ ਬਣਾਉਣ ਲੱਗੇ ਆ, ਹੁਣ ਜਿਵੇਂ ਤੁਸੀਂ ਕਿਹਾ ਬਕ ਬਕੀ ਲੱਗਦੀ ਆ, ਤੁਸੀਂ ਇੱਧਰ ਦਿਖਾਇਓ। ਇਹ ਹੁਣ ਦੇਖੋ ਤਾਂ ਖਾ ਕੇ ਜੀ। ਹੁਣ ਆ ਗਿਆ ਮਸਾਲਾ। ਇਹ ਮਸਾਲਾ ਭਾਲਦੇ ਆ ਅਸੀਂ।